ਸਨਮਾਨਯੋਗ ਗੁਰਬਾਣੀ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵੀਚਾਰ ਦੇ ਇਸ 26ਵੇਂ ਐਪੀਸੋਡ ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਆਪਾਂ ਜਪੁ ਜੀ ਸਾਹਿਬ ਦੀ ਪਾਵਨ ਬਾਣੀ ਵਿੱਚੋਂ 26ਵੀਂ ਪਉੜੀ ਦੀ ਵੀਚਾਰ ਕਰਨ ਦਾ ਉਪਰਾਲਾ ਕਰਨਾ ਹੈ। ਪਹਿਲੇ ਆਪ ਜੀ ਪਾਠ ਸਰਵਣ ਕਰੋ, ਫਿਰ ਵੀਚਾਰ ਵਿੱਚ ਜੁੜਦੇ ਹਾਂ। ਅਮੁੱਲ ਗੁਣ ਅਮੁੱਲ ਵਾਪਾਰ, ਅਮੁੱਲ ਵਾਪਾਰੀਏ ਅਮੁੱਲ ਭੰਡਾਰ। ਅਮੁੱਲ ਆਵਹਿ ਅਮੁੱਲ ਲੈ ਜਾਹੇ, ਅਮੁੱਲ ਭਾਏ ਅਮੁੱਲਾ ਸਮਾਹੇ। ਅਮੁੱਲ ਧਰਮ ਅਮੁੱਲ ਦੀਬਾਣ, ਅਮੁੱਲ ਧੁਲ ਅਮੁੱਲ ਪਰਵਾਣ। ਅਮੁੱਲ ਬਖਸ਼ੀਸ਼ ਅਮੁੱਲ ਨੀਸਾਣ, ਅਮੁੱਲ ਕਰਮ ਅਮੁੱਲ ਫੁਰਮਾਨ। ਅਮੁੱਲੋ ਅਮੁੱਲ ਆਖਿਆ ਨ ਜਾਏ, ਆਖ ਆਖ ਰਹੇ ਲਿਵ ਲਾਏ। ਆਖਹਿ ਵੇਦ ਪਾਠ ਪੁਰਾਣ, ਆਖਹਿ ਪੜੇ ਕਰਹਿ ਵਖਿਆਣ। ਆਖਹਿ ਬ੍ਰਹਮੇ ਆਖਹਿ ਇੰਦ, ਆਖਹਿ ਗੋਪੀ ਤੈ ਗੋਵਿੰਦ। ਆਖਹਿ ਈਸਰ ਆਖਹਿ ਸਿੱਧ, ਆਖਹਿ ਕੇਤੇ ਕੀਤੇ ਬੁੱਧ। ਆਖਹਿ ਦਾਨਵ ਆਖਹਿ ਦੇਵ, ਆਖਹਿ ਸੁਰ ਨਰ ਮੁਨਿ ਜਨ ਸੇਵ। ਕੇਤੇ ਆਖਹਿ ਆਖਣ ਪਾਹੇ, ਕੇਤੇ ਕਹਿ ਕਹਿ ਉਠ ਉਠ ਜਾਹੇ। ਏਤੇ ਕੀਤੇ ਹੋਰ ਕਰੇ, ਤਾਖ ਨ ਸਕਹਿ ਕੇਈ ਕੇ। ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਐ ਸਿਰ ਗਾਵਾਰਾਂ ਗਾਵਾਰ। ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਐ ਸਿਰ ਗਾਵਾਰਾਂ ਗਾਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਗੁਰਬਾਣੀ ਪ੍ਰੇਮੀਓ, ਪਰਮਾਤਮਾ ਦੀ ਬੇਅੰਤਤਾ ਦਾ ਅੰਤ ਪਾ ਲੈਣ ਦੀ ਗੱਲ ਸੋਚਣੀ ਵੀ ਮੂਰਖਤਾ ਹੋਵੇਗੀ। ਬੇਅੰਤ ਦਾ ਅਰਥ ਹੀ ਇੱਕ ਹੈ ਜਿਸ ਦਾ ਅੰਤ ਨਹੀਂ, ਅੰਤ ਤੋਂ ਪਾਰ ਕੋਈ ਅੰਤ ਨਹੀਂ। ਪਰਮਾਤਮਾ ਆਪ ਹੀ ਕੇਵਲ ਬੇਅੰਤ ਨਹੀਂ, ਉਸ ਦੇ ਗੁਣ ਵੀ ਬੜੇ ਬੇਅੰਤ ਅਤੇ ਅਮੋਲਕ ਹਨ। ਜਿੱਥੇ ਅਥਾਹ ਗੁਣ ਨੇ, ਉੱਥੇ ਹਰ ਗੁਣ ਦੀ ਕੀਮਤ ਤੁਸੀਂ ਬਿਆਨ ਕਰਨੀ ਚਾਹੋ, ਇੱਕ ਗੁਣ ਦੀ ਵੀ ਮਹਿਮਾ ਪੂਰਨ ਤੌਰ ਤੇ ਬਿਆਨ ਨਹੀਂ ਕਰ ਸਕੋਗੇ। ਸਤਿਗੁਰੂ ਜੀ ਨੇ ਇਸ ਪੌੜੀ ਦਾ ਪ੍ਰਾਰੰਭ ਕੀਤਾ ਹੈ, ਅਮੁੱਲ ਗੁਣ ਅਮੁੱਲ ਵਾਪਾਰ। ਪਰਮਾਤਮਾ ਦੇ ਗੁਣ ਗਾਉਣੇ, ਪੜ੍ਹਨੇ, ਸੁਣਨੇ ਜਾਂ ਵਿਚਾਰ ਕਰਨੀ, ਉਸ ਦਾ ਇਹ ਅਰਥ ਹਰਗਿਜ਼ ਨਹੀਂ ਲੈਣਾ ਕਿ ਅਸੀਂ ਵਿਚਾਰ ਕਰ ਕਰਕੇ ਉਸ ਦੇ ਕਿਸੇ ਇੱਕ ਗੁਣ ਦਾ ਵੀ ਮੁੱਲ ਪਾ ਲਵਾਂਗੇ। ਮੁੱਲ ਪਾ ਲੈਣ ਦਾ ਮਤਲਬ ਹੀ ਇਹ ਹੁੰਦਾ ਹੈ ਉਸ ਦੇ ਬਰਾਬਰ ਦੀ ਚੀਜ਼ ਲੱਭ ਲੈਣੀ, ਜੋ ਤੁਸੀਂ ਦੇ ਕੇ ਕੁਝ ਖਰੀਦ ਸਕਦੇ ਹੋਵੋ। ਜਿਸ ਦਾ ਮੁੱਲ ਪੈ ਗਿਆ ਉਹ ਬਾਜ਼ਾਰ ਦੀ ਚੀਜ਼ ਹੋ ਗਈ। ਜ਼ਮਾਨਾ ਬਦਲਦਾ ਰਿਹਾ ਹੈ। ਕਦੀ ਫਰੂਟ ਵੇਚਣ ਵਾਲਾ ਪਿੰਡਾਂ ਵਿੱਚ ਆਉਂਦਾ, ਪੈਸੇ ਦੀ ਕਮੀ ਸੀ, ਲੋਕ ਦਾਣਿਓਂ ਬਰਾਬਰ, ਦਾਣਿਓਂ ਅੱਧ, ਦਾਣਿਆਂ ਤੋਂ ਡਬਲ, ਇਸ ਢੰਗ ਨਾਲ ਚੀਜ਼ਾਂ ਖਰੀਦਦੇ ਸਨ। ਪਰ ਮਤਲਬ ਇੱਕ ਸੀ, ਮੁੱਲ ਦੇ ਦਿੱਤਾ, ਮੁੱਲ ਪਾ ਲਿਆ, ਕੀਮਤ ਪੈ ਗਈ। ਤੇ ਜਿਸ ਦੀ ਵੀ ਕੀਮਤ ਪੈ ਜਾਏ ਉਹ ਬਾਜ਼ਾਰੂ ਚੀਜ਼ ਹੈ, ਉਹ ਦੁਨੀਆ ਦੀ ਕੋਈ ਵੀ ਕਿਉਂ ਨਾ ਹੋਵੇ। ਪਰਮਾਤਮਾ ਦਾ ਇੱਕ ਵੀ ਗੁਣ ਬਾਜ਼ਾਰ ਵਿੱਚੋਂ ਨਹੀਂ ਖਰੀਦ ਸਕੋਗੇ। ਜਦ ਇੱਕ ਗੁਣ ਵੀ ਧਿਆਨ ਵਿੱਚ ਕੋਈ ਲੈ ਆਵੇ, ਉਸ ਵੇਲੇ ਹੀ ਹੈਰਾਨੀ ਨਾਲ ਭਰ ਜਾਂਦਾ ਹੈ।
ਨਿਰੰਕਾਰ ਨੇ ਧਰਤੀ ਸਿਰਜੀ, ਪੌਣ ਬਣਾਈ, ਪਾਣੀ ਬਣਾਇਆ, ਅੱਗ ਤੇ ਆਕਾਸ਼ ਰਚੇ। ਫਿਰ ਅਗਾਂਹ ਪੰਜ ਤੱਤਾਂ ਦੀ ਰਚਨਾ, ਇਹ ਜੀਵ ਜੰਤੂ ਬਣੇ। ਪਰ ਕਦੀ ਗੌਰ ਕਰਕੇ ਦੇਖੀਏ, ਕੇਵਲ ਇਹਨਾਂ ਪੰਜ ਤੱਤਾਂ ਨੂੰ ਹੀ ਉਹ ਬੈਲੈਂਸ ਵਿੱਚ ਨਾ ਰੱਖਦਾ, ਇਹ ਦੁਨੀਆ ਹੋ ਸਕਦੀ ਸੀ? ਕਦੀ ਨਹੀਂ। ਪਾਣੀ ਤੇ ਅੱਗ ਦਾ ਤਾਂ ਸਿੱਧਾ ਵੈਰ ਹੈ। ਪਾਣੀ ਬੈਲੈਂਸ ਤੋਂ ਵੱਧ ਗਿਆ ਤਾਂ ਅੱਗ ਨੂੰ ਮਿਟਾ ਦੇਗਾ, ਅੱਗ ਦਾ ਜ਼ੋਰ ਪੈ ਗਿਆ ਤਾਂ ਪਾਣੀ ਨੂੰ ਭਾਪ ਬਣਾ ਕੇ ਅਸਮਾਨਾਂ ਤੇ ਉਡਾ ਦੇਗੀ। ਹਵਾਵਾਂ ਅੱਗ ਨੂੰ ਤੇਜ਼ ਵੀ ਕਰਦੀਆਂ ਨੇ, ਪਰ ਹਵਾਵਾਂ ਤੋਂ ਹੀ ਪਾਣੀ ਵੀ ਬਣਦਾ ਹੈ। ਉਸ ਦਾ ਖੇਲ ਤਾਂ ਦੇਖੋ। ਮੈਂ ਤਾਂ ਬਹੁਤ ਉੱਪਰਲੀ ਉੱਪਰਲੀ ਸਤ੍ਹਾ ਦੀ ਗੱਲ ਕਰ ਰਿਹਾ ਹਾਂ, ਪਰ ਸੁਰਤੀ ਦੀ ਗਹਿਰਾਈ ਤੱਕ ਪੁੱਜੇ ਹੋਏ ਲੋਕ ਜਦੋਂ ਦੇਖਣਾ ਸ਼ੁਰੂ ਕਰਦੇ ਨੇ, ਕੇਵਲ ਬਸਮਾਧੀ ਅਵਸਥਾ ਰਹਿ ਜਾਂਦੀ ਹੈ। ਫਿਰ ਮੂੰਹ ਵਿੱਚੋਂ ਨਿਕਲੇ ਸ਼ਬਦ ਵਾਹਿਗੁਰੂ, ਤਾਂ ਉਸ ਦਾ ਕੋਈ ਅਰਥ ਹੈ ਕਿ ਮੈਂ ਬਿਆਨ ਨਹੀਂ ਕਰ ਸਕਦਾ। ਹੇ ਵੱਡੇ ਮਾਲਕ, ਤੇਰੀ ਮਹਿਮਾ ਅਪਰੰਪਾਰ ਹੈ। ਵਾਹਿਗੁਰੂ ਵਾਹਿਗੁਰੂ ਉਂਝ ਹੀ ਕਿਸੇ ਤੋਂ ਅਖਵਾ ਲਓ, ਅਚਰਜਤਾ ਅੰਦਰ ਨਾ ਆਵੇ, ਨਾ ਉਸ ਨੂੰ ਵਾਹਿਗੁਰੂ ਦੇ ਅਰਥ ਪਤਾ ਹਨ, ਨਾ ਉਸ ਗਹਿਰਾਈ ਤੱਕ ਸੁਰਤ ਗਈ ਹੈ। ਅਸੀਂ ਇੱਕ ਪਰਪੰਚ ਜਿਹਾ ਬਣਾ ਕੇ ਰੱਖ ਲਿਆ ਹੈ। ਜਦੋਂ ਕੋਈ ਹੈਰਾਨੀ ਵਿੱਚ ਡੁੱਬ ਕੇ ਵਾਹਿਗੁਰੂ ਕਹਿੰਦਾ ਹੈ ਨਾ, ਉਹ ਸਟੇਜ ਹੀ ਹੋਰ ਹੈ, ਅਸਲੀ ਸਿਮਰਨ ਵੀ ਉਹੀ ਹੈ। ਉਸ ਦਾ ਇੱਕ ਇੱਕ ਗੁਣ ਅਮੋਲਕ ਹੈ। ਤੇ ਗੁਣ ਕਿੰਨੇ ਨੇ? ਇੱਥੇ ਗੁਣ ਦੇ ਨਾਣੇ ਹੇਠ ਔਂਕੜ ਨਹੀਂ। ਔਂਕੜ ਹੋਵੇ ਤਾਂ ਇੱਕ ਵਚਨ ਬਣ ਜਾਂਦਾ ਹੈ। ਅਨੰਤ ਨੇ ਗੁਣ ਤੇ ਇੱਕ ਵੀ ਗੁਣ ਦਾ ਅੰਤ ਨਹੀਂ ਪਾਇਆ ਜਾਂਦਾ। ਕੀ ਕੀਮਤ ਪਾਓਗੇ ਜੋ ਨਿਰੰਕਾਰ ਨੇ ਸਾਡੇ ਪੇਟ ਅੰਦਰ ਵੀ ਅੱਗ ਰੱਖ ਦਿੱਤੀ। ਉਸ ਦਾ ਮਾਦਾ ਹੀ ਇੱਕ ਬੈਲੈਂਸ ਤੋਂ ਘਟ ਜਾਏ, ਭੋਜਨ ਹਜ਼ਮ ਨਾ ਕਰ ਸਕੋਗੇ। ਕਿੰਨੀ ਅਚਰਜ ਇਸ ਕਾਇਆ ਦੀ ਰਚਨਾ ਉਸ ਪ੍ਰਭੂ ਨੇ ਕੀਤੀ। ਪਾਣੀ ਜਾਂਦਾ ਹੈ, ਉਹ ਆਪਣੇ ਢੰਗ ਨਾਲ ਆਪਣੇ ਸਥਾਨ ਤੇ ਪਹੁੰਚ ਜਾਂਦਾ ਹੈ। ਸਖਤ ਭੋਜਨ ਹੈ, ਉਹ ਆਪਣੇ ਥਾਂ ਤੇ ਆਪਣੀਆਂ ਨਾੜੀਆਂ ਰਾਹੀਂ ਪਹੁੰਚਦਾ ਹੈ। ਸਵਾਸ ਲੈਂਦੇ ਹਾਂ, ਹਵਾ ਆ ਜਾ ਰਹੀ ਹੈ, ਉਸ ਦੀ ਆਪਣੀ ਪ੍ਰਣਾਲੀ ਹੈ। ਕਦੀ ਖਿਆਲ ਕੀਤਾ ਹੈ, ਸਾਹ ਵਾਲੀ ਨਾਲੀ ਵਿੱਚ ਅਗਰ ਭੋਜਨ ਚਲਾ ਜਾਏ ਇਮੇਜਿਨ ਕਰਕੇ ਦੇਖੋ, ਸਾਹ ਦੀ ਨਾਲੀ ਵਿੱਚ ਭੋਜਨ ਚਲਾ ਜਾਏ, ਸਿੱਧੀ ਮੌਤ ਹੈ। ਤੇ ਭੋਜਨ ਵਾਲੀ ਨਾਲੀ ਵਿੱਚ ਅਸੀਂ ਸਵਾਸ ਨਹੀਂ ਭਰ ਸਕਦੇ। ਨਿਰੰਕਾਰ ਨੇ ਕਿੰਨੇ ਅਮੋਲਕ ਕ੍ਰਿਸ਼ਮੇ ਰਚ ਦਿੱਤੇ ਨੇ। ਜਿਵੇਂ ਜਿਵੇਂ ਕੋਈ ਗੁਣਾਂ ਨਾਲ ਸੰਬੰਧ ਜੋੜ ਲਏ, ਉਹ ਗੁਣਾਂ ਦਾ ਬਣ ਜਾਏ ਵਪਾਰੀ। ਜਿਸ ਚੀਜ਼ ਦੇ ਤੁਸੀਂ ਵਪਾਰੀ ਹੋ, ਉਹੀ ਤੁਹਾਡੀ ਹੈਸੀਅਤ ਹੈ। ਇੱਕ ਆਦਮੀ ਮੂੰਗਫਲੀ ਵੇਚ ਰਿਹਾ ਹੈ, ਇੱਕ ਆਦਮੀ ਹੀਰਿਆਂ ਦਾ ਵਪਾਰ ਕਰਦਾ ਹੈ। ਅੰਤਰ ਸਾਨੂੰ ਸਮਝ ਵਿੱਚ ਆ ਸਕਦਾ ਹੈ। ਜੇ ਉਸ ਦੇ ਗੁਣ ਅਮੋਲਕ ਨੇ, ਮੁੱਲ ਪਾਇਆ ਹੀ ਨਹੀਂ ਜਾ ਸਕਦਾ, ਦੁਨੀਆ ਦੀ ਕਿਸੇ ਦੌਲਤ ਨਾਲ ਨਹੀਂ ਪਾਇਆ ਜਾ ਸਕਦਾ, ਤਾਂ ਜਿਹੜੇ ਉਸ ਦਾ ਵਪਾਰ ਕਰਦੇ ਹੋਣਗੇ, ਧਨਵੰਤ ਨਾਮ ਕੇ ਵਣਜਾਰੇ। ਸਤਿਗੁਰੂ ਜੀ ਨੇ ਆਖਿਆ ਹੈ, ਅਸਲੀ ਧਨਵਾਨ ਉਹ ਨੇ ਜਿਹੜੇ ਨਾਮ ਦਾ ਵਣਜ ਕਰ ਰਹੇ ਨੇ, ਪ੍ਰਭੂ ਦੀਆਂ ਸਿਫਤਾਂ ਦਾ, ਉਸ ਦੇ ਗੁਣਾਂ ਦਾ, ਕਿਉਂਕਿ ਗੁਣ ਦੇਖੋਗੇ ਝੁਕਣਾ ਹੀ ਪਏਗਾ। ਹੈਂਕੜ ਤੋਂ ਹੈਂਕੜ ਵਾਲਾ ਆਦਮੀ ਵੀ ਅਗਰ ਗੁਣਾਂ ਦੀ ਵਿਚਾਰ ਕਰਨੀ ਸ਼ੁਰੂ ਕਰ ਲਵੇ, ਰੱਬੀ ਗੁਣਾਂ ਦੀ, ਸਿਵਾਏ ਝੁਕਣ ਤੋਂ ਹੋਰ ਕੋਈ ਚਾਰਾ ਹੀ ਨਹੀਂ। ਤੇ ਜਿਹੜਾ ਇਹ ਵਪਾਰ ਕਰਦਾ ਹੈ, ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਨ ਵਾਲਾ ਵਪਾਰੀ ਹੈ। ਸੱਚ ਵਪਾਰ ਕਰਹੁ ਵਪਾਰੀ, ਦਰਗਹਿ ਨਿਬਹਿ ਖੇਪ ਤੁਮਾਰੀ। ਜਿਹੜਾ ਸੌਦਾ ਉਸ ਮਾਰਕੀਟ ਵਿੱਚ ਜਾਣਾ ਹੀ ਨਹੀਂ, ਵਿਕਣਾ ਤਾਂ ਦੂਰ ਦੀ ਗੱਲ, ਉਹ ਇਕੱਠਾ ਵੀ ਕਰ ਲਵਾਂਗੇ ਤਾਂ ਕੀ ਹੋਵੇਗਾ? ਜਾਵਾਂਗੇ ਕੰਗਾਲ ਦੇ ਕੰਗਾਲ ਹੀ। ਲੱਖ ਮਾਲਾ ਮਾਲ ਹੋਵੀਏ, ਅੰਤਕਾਲ ਕੰਗਾਲ, ਕੁਝ ਵੀ ਤਾਂ ਨਾਲ ਜਾਂਦਾ ਨਹੀਂ। ਇਸ ਲਈ ਸਤਿਗੁਰੂ ਜੀ ਨੇ ਤਾਕੀਦਾਂ ਕੀਤੀਆਂ ਨੇ, ਐ ਮਨੁੱਖ, ਤੂੰ ਸੰਸਾਰ ਦੇ ਬਾਜ਼ਾਰ ਵਿੱਚ ਵੀ ਵਪਾਰ ਕਰਨ ਲਈ ਆਇਆ, ਤੈਨੂੰ ਕੋਈ ਸਰਮਾਇਆ ਦੇ ਕੇ ਭੇਜਿਆ ਗਿਆ ਹੈ, ਉਹ ਹੈ ਸਵਾਸਾਂ ਦੀ ਪੂੰਜੀ, ਤੰਦਰੁਸਤੀ ਦੀ ਦਾਤ, ਤੇ ਇਹਨਾਂ ਸਵਾਸਾਂ ਦਾ ਖਰਚ ਹਰ ਪਲ ਹੋ ਰਿਹਾ ਹੈ। ਜ਼ਿੰਦਗੀ ਚੱਲ ਰਹੀ ਹੈ, ਸਵਾਸ ਮੁੱਕ ਰਹੇ ਨੇ। ਇਹਨਾਂ ਦੇ ਬਦਲੇ ਵਿੱਚ ਇਸੇ ਹੀ ਸਮੇਂ ਵਿੱਚ, ਇਸੇ ਹੀ ਸੰਸਾਰ ਵਿੱਚ ਰਹਿੰਦਿਆਂ ਤੂੰ ਉਹ ਸੌਦਾ ਖਰੀਦ ਲੈ ਜਿਹੜਾ ਜਦ ਤੂੰ ਦੁਨੀਆ ਤੋਂ ਜਾਏ ਉਹ ਤੇਰੇ ਨਾਲ ਜਾ ਸਕੇ। ਦਰਗਹਿ ਨਿਬਹਿ ਖੇਪ ਤੁਮਾਰੀ।
ਵਣਜ ਕਰਹੁ ਵਣਜਾਰਿਓ, ਵਖਰ ਲੇਹੁ ਸੰਭਾਲ। ਕੈਸੀ ਤਾਕੀਦ ਹੈ ਅਗਲੀ ਪੰਕਤੀ ਵਿੱਚ। ਤੈਸੀ ਵਸਤ ਵਿਸਾਹੀਐ, ਜੈਸੀ ਨਿਭੈ ਨਾਲ। ਉਸ ਵਣਜ ਦਾ ਫਾਇਦਾ ਹੈ, ਉਸ ਵਸਤੂ ਦਾ ਵਣਜ ਕਰੋ ਜਿਹੜੀ ਨਾਲ ਨਿਭ ਸਕੇ। ਕਸਵੱਟੀ ਤਾਂ ਇੰਨੀ ਹੀ ਹੈ ਤੇ ਹਰ ਚੀਜ਼ ਨੂੰ ਪਰਖ ਸਕਦੇ ਹਾਂ, ਜਾਏਗੀ ਕਿ ਨਹੀਂ, ਜਾਏਗੀ ਕਿ ਨਹੀਂ, ਪਤਾ ਲੱਗ ਜਾਏਗਾ। ਪਰਮਾਤਮਾ ਦੇ ਗੁਣ ਅਮੋਲਕ ਨੇ। ਨਿਰਵੈਰ ਨਿਰਵੈਰ ਜਪਦਿਆਂ ਇਹ ਫੀਲ ਕਰ ਲੈ, ਉਹੀ ਜੋਤ ਮੇਰੇ ਅੰਦਰ ਹੈ। ਮਨੁੱਖ ਦੇ ਅੰਦਰ ਕਿਸੇ ਵਾਸਤੇ ਵੈਰ ਨਹੀਂ ਬਚੇਗਾ। ਮਜ਼ਹਬਾਂ ਦੇ ਨਾਂ ਤੇ ਵੀ ਲੋਕ ਲੜ ਰਹੇ ਨੇ, ਧਰਮ ਸਿਖਾਉਂਦਾ ਨਹੀਂ ਕਿਸੇ ਨਾਲ ਵੈਰ ਕਰਨਾ। ਲੇਕਿਨ ਅਸੀਂ ਮੂਰਖ ਹਾਂ ਜਿਸ ਵੇਲੇ ਧਰਮ ਦੇ ਨਾਮ ਤੇ ਵੀ ਇੱਕ ਦੂਜੇ ਨਾਲ ਝਗੜ ਰਹੇ ਹਾਂ। ਧਰਮ ਤਾਂ ਪ੍ਰੇਮ ਕਰਨਾ ਸਿਖਾਉਂਦਾ ਹੈ, ਤੇ ਪ੍ਰੇਮ ਵੀ ਕਿਸੇ ਵੰਡੀਆਂ ਦੇ ਆਧਾਰ ਤੇ ਨਹੀਂ, ਸਮੁੱਚੀ ਕਾਇਨਾਤ ਨਾਲ। ਉਸ ਦੇ ਗੁਣਾਂ ਦਾ ਵਪਾਰ ਵੀ ਅਮੋਲਕ ਹੈ। ਧੰਨ ਨੇ ਉਹ ਵਪਾਰੀ। ਤੈਸੀ ਵਸਤ ਵਿਸਾਹੀਐ, ਜੈਸੀ ਨਿਭੈ ਨਾਲ। ਇਹ ਗੁਣ ਜਿਨ੍ਹਾਂ ਪੱਲੇ ਬੰਨ੍ਹ ਲਿਆ ਹੈ, ਅੱਗੇ ਸ਼ਾਹ ਸੁਜਾਨ ਹੈ, ਉਹ ਕੋਈ ਮੂੜ੍ਹ ਨਹੀਂ। ਲੈਸੀ ਵਸਤ ਸੰਭਾਲ। ਉਹਨੇ ਬੜੇ ਧਿਆਨ ਨਾਲ, ਪਾਰਖੂ ਬਿਰਤੀ ਨਾਲ ਦੇਖਣਾ ਤੂੰ ਖੱਟ ਕੇ ਕੀ ਲਿਆਇਆ। ਹੈਰਾਨ ਹੋਈਦਾ ਜਦ ਗੁਰਬਾਣੀ ਵਿੱਚ ਪੜ੍ਹੀਦਾ ਕਿ ਦਰਗਾਹ ਵਿੱਚ ਸਵਾਲ ਕੀ ਪੁੱਛਿਆ ਜਾਂਦਾ ਹੈ, ਤਾਂ ਸਤਿਗੁਰੂ ਜੀ ਕਹਿੰਦੇ ਨੇ ਸਵਾਲ ਬੜਾ ਸਿੱਧਾ ਹੈ, ਹਰ ਮਨੁੱਖ ਚੇਤੇ ਰੱਖ ਲਵੇ ਤੇ ਹਰ ਇੱਕ ਨੂੰ ਪੁੱਛਿਆ ਜਾਣਾ, ਕਿਆ ਤੈਂ ਖੱਟਿਆ ਕਹਾਂ ਗਵਾਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ। ਕਿਆ ਤੈਂ ਖੱਟਿਆ ਕਹਾਂ ਗਵਾਇਆ, ਚਲੋ ਸ਼ਤਾਬ ਦੀਵਾਨ ਬੁਲਾਇਆ। ਜਲਦੀ ਨਾਲ ਚੱਲ, ਤੈਨੂੰ ਬੁਲਾ ਲਿਆ ਹੈ ਅੱਗੇ, ਤੇ ਚੱਲ ਕੇ ਦੱਸ ਖੱਟਿਆ ਕੀ ਉਹ। ਜੋ ਤੈਨੂੰ ਸਰਮਾਇਆ ਮਿਲਿਆ ਸੀ ਉਹ ਤਾਂ ਤੂੰ ਸਾਰਾ ਖਰਚ ਲਿਆ। ਕੋਈ ਵਪਾਰੀ ਜਿਹੜਾ ਸਰਮਾਇਆ ਸਾਰਾ ਹੀ ਖਰਚ ਲਏ, ਖਰੀਦੇ ਕੁਝ ਵੀ ਨਾ, ਜਾਂ ਸਰਮਾਇਆ ਕੀਮਤੀ ਡਾਲਰਸ, ਪਾਉਂਡਸ, ਕੀਮਤੀ ਕਰੰਸੀ ਦਾ ਇਸਤੇਮਾਲ ਕਰਕੇ ਤੇ ਇਕੱਠਾ ਕਰ ਲਵੇ ਕੂੜਾ, ਉਸ ਨੂੰ ਸਿਆਣਾ ਤਾਂ ਨਹੀਂ ਆਖਿਆ ਜਾ ਸਕਦਾ। ਜਿਸ ਬੰਦੇ ਨੇ ਵਿਹਾਜਿਆ ਕੁਝ ਨਹੀਂ ਔਰ ਸਰਮਾਇਆ ਸਾਰਾ ਉਸ ਪਾਸੋਂ ਚਲਾ ਜਾਏ, ਉਹਨੂੰ ਦੂਜਾ ਪ੍ਰਸ਼ਨ ਇਹ ਪੁੱਛਿਆ ਜਾਂਦਾ, ਜੇ ਖੱਟਿਆ ਕੁਝ ਨਹੀਂ ਤੇ ਮਿਲਿਆ ਹੋਇਆ ਧਨ ਗਵਾਇਆ ਕਿੱਥੇ ਹੋ? ਕਿਆ ਤੈਂ ਖੱਟਿਆ, ਪਹਿਲਾ ਪ੍ਰਸ਼ਨ ਇਹ। ਦੂਜਾ ਹਿੱਸਾ, ਕਹਾਂ ਗਵਾਇਆ, ਚਲੋ ਸ਼ਤਾਬ ਦੀਵਾਨ ਬੁਲਾਇਆ। ਦੀਵਾਨ ਸੱਦਿਆ ਗਿਆ ਹੈ ਤੈਨੂੰ ਦਰਗਾਹ ਵਿੱਚ, ਇਹੀ ਪੁੱਛਿਆ ਜਾਣਾ, ਇਹੀ ਪ੍ਰਸ਼ਨ ਹੈ, ਇਹੀ ਮਾਲਕ ਪੁੱਛਦਾ ਹੈ। ਧੰਨ ਨੇ ਉਹ ਵਪਾਰੀ ਜਿਨ੍ਹਾਂ ਰੱਬੀ ਗੁਣਾਂ ਦਾ ਵਪਾਰ ਕੀਤਾ, ਉਹ ਵੀ ਅਮੋਲਕ ਵਪਾਰ ਕਰ ਰਹੇ ਨੇ। ਅਮੁੱਲ ਵਪਾਰੀਏ, ਜਿੱਥੇ ਇਹ ਵਪਾਰ ਅਮੋਲਕ ਹੈ, ਉਹ ਵਪਾਰੀ ਵੀ ਅਮੋਲਕ ਹੋ ਗਏ, ਉਹਨਾਂ ਦਾ ਸੰਸਾਰ ਤੇ ਆਉਣਾ ਸਫਲ ਹੋ ਗਿਆ। ਨਹੀਂ ਤਾਂ ਜ਼ਿਆਦਾਤਰ ਕੁਝ ਕਹਾਣੀ ਹੋਰ ਵਰਤਦੀ ਹੈ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇੰਜ ਵੀ ਕੋਈ ਗਵਾ ਸਕਦਾ ਹੈ। ਕਰਤੂਤ ਪਸ਼ੂ ਕੀ ਮਾਨਸ ਜ਼ਾਤ, ਦੇਖਣ ਨੂੰ ਮਨੁੱਖ ਕੰਮ ਪਸ਼ੂਆਂ ਵਾਲੇ ਇਉਂ ਵੀ ਗਵਾ ਸਕਦਾ ਹੈ। ਇਸ ਨੂੰ ਤਾਂ ਅਮੋਲਕ ਨਹੀਂ ਆਖਿਆ ਜਾ ਸਕੇਗਾ। ਮਿਲੀ ਅਮੋਲਕ ਦਾਤ ਹੀ ਸੀ ਇਸ ਨੂੰ ਵੀ, ਪਰ ਗਵਾ ਲਈ ਕੌਡੀਆਂ ਤੋਂ ਵੀ ਖੋਟੀ। ਅਮੁੱਲ ਵਾਪਾਰੀਏ ਅਮੁੱਲ ਭੰਡਾਰ, ਰੱਬੀ ਗੁਣਾਂ ਦਾ ਵਣਜ ਕਰਨ ਵਾਲੇ, ਆਪ ਜਪਣ ਦੂਜਿਆਂ ਨੂੰ ਜਪਾਉਣ ਵਾਲੇ ਵਪਾਰੀ ਧੰਨ ਨੇ। ਉਹਨਾਂ ਦਾ ਖਜ਼ਾਨਾ ਵੀ ਧੰਨ ਹੈ, ਮੁੱਕਣਾ ਥੋੜੀ ਹੈ। ਜਿੰਨਾ ਵੰਡਦੇ ਨੇ ਹੋਰ ਵੱਧਦਾ ਹੈ। ਨਾਮ ਦਾ ਸਰਮਾਇਆ ਜਿੰਨਾ ਵੰਡੋਗੇ, ਅਗਾਂਹ ਤੋਂ ਅਗਾਂਹ ਪ੍ਰਚਾਰ ਕਰੋਗੇ ਪ੍ਰਭੂ ਦਾ, ਇਹ ਸਰਮਾਇਆ ਵਧੇਗਾ ਹੀ। ਅਮੁੱਲ ਭੰਡਾਰ, ਉਹਨਾਂ ਦੇ ਭੰਡਾਰੇ ਵੀ ਅਮੋਲਕ ਨੇ। ਅਮੁੱਲ ਆਵਹਿ ਅਮੁੱਲ ਲੈ ਜਾਹੇ, ਅਮੁੱਲ ਭਾਏ ਅਮੁੱਲਾ ਸਮਾਹੇ। ਐਸੇ ਮਨੁੱਖ ਅਮੋਲਕ ਮਨੁੱਖਾ ਜਨਮ ਨੂੰ ਪ੍ਰਾਪਤ ਕਰਕੇ ਅਮੋਲਕ ਨਾਮ ਦਾ ਸਰਮਾਇਆ ਲੈ ਕੇ ਸੰਸਾਰ ਤੋਂ ਜਾਂਦੇ ਹਨ, ਖਾਲੀ ਹੱਥ ਨਹੀਂ ਜਾਂਦੇ। ਨਹੀਂ ਤੇ ਆਮ ਹਾਲਤ ਚੱਲੇ ਜੁਆਰੀ ਦੋਏ ਹੱਥ ਚਾਰ, ਹਾਰਿਆ ਹੋਇਆ ਜੁਆਰੀਆ ਸਭ ਕੁਝ ਗਵਾ ਕੇ ਆ ਜਾਏ। ਇੰਜ ਨਹੀਂ, ਇਹਨਾਂ ਨੇ ਅਮੋਲਕ ਨਾਮ ਦਾ ਖਜ਼ਾਨਾ ਇਕੱਠਾ ਕੀਤਾ ਹੈ। ਜੇ ਜ਼ਿੰਦਗੀ ਅਮੋਲਕ ਮਿਲੀ ਸੀ, ਸਰੀਰ ਵੀ ਕੀਮਤੀ ਲੈ ਕੇ ਆਏ ਸੀ ਤੇ ਖਜ਼ਾਨਾ ਵੀ ਅਮੋਲਕ ਹੀ ਲੈ ਕੇ ਗਏ ਨੇ। ਅਮੁੱਲ ਦੇ ਪ੍ਰੇਮ ਵਿੱਚ ਲੱਗੇ ਹੋਏ ਸੀ, ਅਮੁੱਲ ਵਿੱਚ ਲੀਨ ਹੋ ਗਏ। ਉਹਨਾਂ ਗੁਣਾਂ ਵਿੱਚ ਲੀਨ ਹੋਇਆ, ਰੱਬੀ ਗੁਣਾਂ ਵਿੱਚ ਲੀਨ ਹੋਇਆ ਵਿਅਕਤੀ ਰੱਬ ਵਿੱਚ ਹੀ ਲੀਨ ਹੋ ਗਿਆ। ਭਟਕੇ ਹੋਏ ਮਨੁੱਖ ਨੇ ਕੁਝ ਹੋਰ ਕੀਤਾ, ਉਹਨੇ ਗੁਣਾਂ ਦੀ ਸਾਂਝ ਨਹੀਂ ਪਾਈ। ਲੋਕ ਅਵਗੁਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਏ। ਟਾਵਾਂ ਟਾਵਾਂ ਹੋਵੇਗਾ। ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਕੋਈ ਟਾਵਾਂ ਟਾਵਾਂ ਪੁਰਸ਼ ਹੈ ਜੋ ਗੁਣਾਂ ਦਾ ਗ੍ਰਾਹਕ ਬਣਦਾ ਹੈ, ਉਹ ਖੱਟ ਕੇ ਲੈ ਜਾਂਦਾ ਹੈ। ਅਮੋਲਕ ਪ੍ਰਭੂ ਵਿੱਚ ਹੀ ਲੀਨ ਹੋ ਜਾਂਦਾ ਹੈ। ਅਮੁੱਲ ਧਰਮ, ਅਮੁੱਲ ਦੀਬਾਣ, ਅਮੁੱਲ ਤੁਲ, ਅਮੁੱਲ ਪ੍ਰਵਾਨ।
ਨਿਰੰਕਾਰ ਦੇ ਨਿਯਮ, ਧਰਮ, ਅਸੂਲ ਅਮੋਲਕ ਨੇ। ਪੂਰੀ ਕਾਇਨਾਤ ਨਿਯਮ ਵਿੱਚ ਬੰਨ੍ਹ ਕੇ ਚਲਾ ਰੱਖੀ ਹੈ। ਕੀ ਮੁੱਲ ਪਾਓਗੇ? ਧਰਤੀ ਵੀ ਚੱਲ ਰਹੀ, ਸੂਰਜ ਵੀ ਚੱਲ ਰਿਹਾ ਹੈ, ਚੰਦਰਮਾ ਵੀ ਘੁੰਮ ਰਿਹਾ ਹੈ। ਜੇ ਚੱਲਦੇ ਚੱਲਦੇ ਇੱਕ ਦੂਜੇ ਨਾਲ ਟਕਰਾ ਜਾਣ, ਤਬਾਹੀ ਹੋ ਜਾਏ। ਕਿੰਨੇ ਨਿਯਮ ਵਿੱਚ ਬੰਨ੍ਹ ਰੱਖੇ ਨੇ। ਜੋਤਿਸ਼ ਜਾਣਨ ਵਾਲੇ ਲੋਕ ਜਾਣਦੇ ਨੇ ਕਿ ਵਕਰੀ ਗ੍ਰਹਿ ਕਦੋਂ ਹੁੰਦਾ ਹੈ। ਵਕਰੀ ਦਾ ਮਤਲਬ ਉਲਟਾ। ਜਦੋਂ ਚਲਦਿਆਂ ਚਲਦਿਆਂ ਇੱਕ ਗ੍ਰਹਿ ਇੱਕ ਸੀਮਾ ਤੋਂ ਅਗਾਂਹ ਨੇੜੇ ਆਉਣ ਲੱਗੇ ਦੂਜੇ ਦੇ, ਜਿੱਥੇ ਦੋਹਾਂ ਦੀ ਵਾਈਬ੍ਰੇਸ਼ਨ ਵਿੱਚ ਟਕਰਾਅ ਆਉਣ ਦੀ ਸੰਭਾਵਨਾ ਹੈ, ਫਿਰ ਉਹ ਉਲਟੇ ਚੱਲ ਪੈਂਦੇ ਨੇ ਪਿੱਛੇ। ਇਹ ਨਿਯਮ ਨਿਰੰਕਾਰ ਨੇ ਹੀ ਤਾਂ ਬਣਾਇਆ ਹੈ। ਉਸ ਦੇ ਅਸੂਲ, ਧਰਮ, ਨਿਯਮ ਬੜੇ ਪੱਕੇ ਨੇ। ਉਸ ਦਾ ਦਰਬਾਰ ਵੀ ਅਮੋਲਕ ਹੈ। ਉੱਥੇ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਥਾਉ ਨ ਪਾਇਨ ਕੂੜਿਆਰ, ਮੋਹ ਕਾਲੇ ਦੋਜ਼ਖ ਚਾਲਿਆ। ਤੇਰੇ ਨਾਏ ਰਤੇ ਸੇ ਜਿਣ ਗਏ, ਉਹ ਬਾਜੀ ਜਿੱਤ ਗਏ। ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਵੈ ਧਰਮ ਬਹਾਲਿਆ। ਉਸ ਦਾ ਦੀਵਾਨ ਵੀ ਮੁੱਲ ਤੋਂ ਪਰੇ ਹੈ, ਕੀ ਕੀਮਤ ਪਾਵਾਂਗੇ? ਨਾ ਕੋਈ ਤੱਕੜੀ ਹੈ, ਅਮੁੱਲ ਤੁਲ ਅਮੁੱਲ ਪ੍ਰਵਾਨ। ਉਹ ਆਪਣਾ ਤੱਕੜ ਆਪ ਹੀ ਜਾਣੇ, ਆਪ ਹੀ ਉਹ ਆਪਣੇ ਦਰ ਤੇ ਪ੍ਰਵਾਨ ਕਿਵੇਂ ਕਰਦਾ ਹੈ। ਪ੍ਰਵਾਨ ਪ੍ਰਮਾਣ ਨੂੰ ਵੀ ਕਹਿੰਦੇ ਨੇ ਵੱਟਾ। ਉਸ ਦੀ ਤੱਕੜੀ ਵੱਟਿਆਂ ਦਾ ਸੰਬੰਧ ਉਸੇ ਨੂੰ ਹੀ ਪਤਾ ਹੈ, ਅਮੋਲਕ ਨੇ। ਅਮੁੱਲ ਬਖਸ਼ੀਸ਼, ਅਮੁੱਲ ਨਿਸ਼ਾਨ। ਉਸ ਦੀਆਂ ਬਖਸ਼ਿਸ਼ਾਂ ਵੀ ਕਹਿਣ ਤੋਂ ਵੀ ਪਰੇ ਤੇ ਮੁੱਲ ਤੋਂ ਵੀ ਪਰੇ। ਕੀ ਮੁੱਲ ਪਾਵਾਂਗੇ ਇਸ ਜ਼ਿੰਦਗੀ ਦਾ? ਜ਼ਿੰਦਗੀ ਸਾਰੀ ਤਾਂ ਵੱਡੀ ਗੱਲ ਹੈ, ਇੱਕ ਇੱਕ ਇੰਦਰੇ ਦਾ ਮੁੱਲ ਨਹੀਂ ਦਿੱਤਾ ਜਾ ਸਕਦਾ ਜੋ ਉਸਨੇ ਬਖਸ਼ ਦਿੱਤੇ ਨੇ। ਜੋ ਓਰੀਜਨਲ ਮਿਲੇ ਨੇ, ਇਹਨਾਂ ਦੀ ਕੋਈ ਕੀਮਤ ਥੋੜੀ ਪਾਈ ਜਾ ਸਕਦੀ ਹੈ। ਉਸ ਦੀਆਂ ਬਖਸ਼ਿਸ਼ਾਂ, ਜ਼ਿੰਦਗੀ ਦੇ ਨਿਰਵਾਹ ਦੀਆਂ ਦਾਤਾਂ ਸਭ ਅਮੋਲਕ ਨੇ। ਉਸ ਦਾ ਨਿਸ਼ਾਨ ਵੀ ਜੋ ਸੰਕੇਤ ਦੇਣ ਵਾਲਾ ਹੈ, ਨਿਸ਼ਾਨ ਹੈ, ਉਹ ਵੀ ਅਮੋਲਕ ਹੈ। ਅਮੁੱਲ ਕਰਮ ਅਮੁੱਲ ਫਰਮਾਨ। ਬਖਸ਼ਿਸ਼ਾਂ, ਕਰਮ ਦਾ ਮਤਲਬ ਰਹਿਮਤ, ਅਨੰਤ ਤੇ ਕਿਸੇ ਦਾ ਵੀ ਮੁੱਲ ਨਾ ਪਾਇਆ ਜਾ ਸਕੇ। ਉਸ ਦਾ ਹੁਕਮ, ਉਸ ਦਾ ਵੀ ਮੁੱਲ ਨਹੀਂ ਪਾਇਆ ਜਾ ਸਕਦਾ, ਕੀਮਤ ਨਹੀਂ ਪਾਈ ਜਾ ਸਕਦੀ।
ਸਾਨੂੰ ਤਾਂ ਤਾਕੀਦਾਂ ਕੀਤੀਆਂ ਗੁਰੂ ਅਰਜਨ ਸਾਹਿਬ ਜੀ ਨੇ ਫਰਮਾਇਆ, ਜਿਹ ਪ੍ਰਸਾਦ, ਜਿਸ ਦੀ ਕਿਰਪਾ ਨਾਲ, ਧਰ ਉੱਪਰ ਸੁਖ ਬਸਹਿ, ਸੁਤ ਭਰਾਤ ਮੀਤ ਬਨਿਤਾ ਸੰਗ ਹੱਸਹਿ। ਜਿਹ ਪ੍ਰਸਾਦ ਪੀਵਹਿ ਸੀਤਲ ਜਲਾ, ਸੁਖਦਾਈ ਪਵਨ ਪਾਵਕ ਅਮੁੱਲਾ। ਜਿਹ ਪ੍ਰਸਾਦ ਭੋਗਹਿ ਸਭ ਰਸਾ, ਸਗਲ ਸਮਗਰੀ ਸੰਗ ਸਾਥ ਬਸਾ। ਖਿਆਲ ਕਰ, ਦੀਨੇ ਹਸਤ ਪਾਵ ਕਰਨ ਨੇਤਰ ਰਸਨਾ, ਉਹ ਭਲਿਆ ਤਿਸਹਿ ਤਿਆਗ ਅਵਰ ਸੰਗ ਰਚਨਾ। ਉਸ ਨੂੰ ਭੁਲਾ ਦਿੱਤਾ ਹੀ ਤੇ ਹੋਰ ਪਾਸੇ ਲੱਗ ਗਿਓ। ਜੇ ਐਸੀ ਅਵਸਥਾ ਹੈ, ਆਪਣੇ ਵੱਲ ਝਾਤ ਮਾਰੀਏ, ਐਸੇ ਦੋਖ ਮੂੜ ਅੰਧ ਵਿਆਪੇ, ਤੇ ਮਾਰੀਏ ਤਰਲਾ ਨਾਨਕ ਕਾਢ ਲਿਓ ਪ੍ਰਭ ਆਪੇ। ਉਸ ਨਿਰੰਕਾਰ ਦੀਆਂ ਬਖਸ਼ਿਸ਼ਾਂ ਦਾ, ਉਸ ਦੇ ਹੁਕਮ ਦਾ, ਉਸ ਦੀਆਂ ਰਹਿਮਤਾਂ ਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਅਮੁੱਲੋ ਅਮੁੱਲ, ਆਖਿਆ ਨਾ ਜਾਏ, ਜਿੰਨਾ ਮਰਜ਼ੀ ਬਿਆਨ ਕਰ ਲਈਏ, ਅਮੋਲਕ ਤੋਂ ਅਮੋਲਕ ਹੈ ਉਹ। ਆਖ ਆਖ ਰਹੇ ਲਿਵ ਲਾਏ। ਹਾਂ, ਆਖਣ ਦਾ ਇੱਕ ਲਾਭ ਹੈ, ਸੁਰਤ ਉਸ ਵੱਲ ਲੱਗ ਜਾਂਦੀ ਹੈ। ਜੋ ਉਸ ਦੇ ਗੁਣ ਆਖਦੇ ਨੇ, ਉਹ ਲਿਵ ਲਾ ਕੇ ਜੀਵਨ ਦਾ ਆਨੰਦ ਵੀ ਮਾਣ ਰਹੇ ਹਨ। ਆਖਹਿ ਵੇਦ ਪਾਠ ਪੁਰਾਣ, ਆਖਹਿ ਪੜ੍ਹੇ ਕਰਹਿ ਵਖਿਆਣ। ਧਰਮ ਪੁਸਤਕਾਂ, ਵੇਦ, ਪੁਰਾਣ, ਸ਼ਾਸਤਰ ਸਭ ਆਖ ਰਹੇ ਨੇ ਉਸ ਦੀ ਸਿਫਤ, ਤੇ ਸਾਰੇ ਇਸ ਗੱਲ ਤੇ ਸਹਿਮਤ ਨੇ, ਅਮੋਲਕ ਹੈ, ਮੁੱਲ ਨਹੀਂ ਪਾਇਆ ਜਾਣਾ। ਪੜ੍ਹਨ ਵਾਲੇ ਵਿਦਵਾਨ ਜਨ, ਇਹਨਾਂ ਗ੍ਰੰਥਾਂ ਦਾ ਅਧਿਐਨ ਕਰਨ ਵਾਲੇ, ਉਹ ਵੀ ਇਹੀ ਵਖਿਆਨ ਕਰਦੇ ਹਨ, ਤਕਰੀਰਾਂ ਕਰਦੇ ਨੇ, ਸਲਾਹਾਂ ਦਿੰਦੇ ਨੇ, ਮੱਤਾਂ ਦਿੰਦੇ ਨੇ, ਭਾਈ ਅੰਤ ਨਹੀਂ ਪਾਇਆ ਜਾਣਾ, ਪਰ ਜਪੋਗੇ ਤੁਹਾਡਾ ਲਾਭ ਜ਼ਰੂਰ ਹੈ। ਆਖੈ ਬ੍ਰਹਮੇ ਆਖੈ ਇੰਦ, ਆਖੈ ਗੋਪੀ ਤੈ ਗੋਵਿੰਦ। ਬ੍ਰਹਮਾ ਚਾਹੇ ਇੰਦਰ, ਚਾਹੇ ਗੋਪੀਆਂ, ਚਾਹੇ ਕ੍ਰਿਸ਼ਨ, ਸਭ ਉਸ ਦੇ ਅਮੋਲਕ ਗੁਣਾਂ ਨੂੰ ਬਿਆਨ ਤਾਂ ਕਰਦੇ ਨੇ, ਪਰ ਸਾਰੇ ਕਹਿੰਦੇ ਨੇ ਹੈਨ ਅਮੋਲਕ। ਆਖੈ ਈਸਰ ਆਖੈ ਸਿੱਧ, ਆਖੈ ਕੇਤੇ ਕੀਤੇ ਬੁੱਧ। ਚਾਹੇ ਸ਼ਿਵਜੀ ਹੈ, ਚਾਹੇ ਸਿੱਧ ਲੋਕ ਨੇ, ਚਾਹੇ ਕਿੰਨੇ ਹੀ ਬੁੱਧ ਦੁਨੀਆ ਤੇ ਆਏ, ਸਾਰਿਆਂ ਨੂੰ ਮੰਨਣਾ ਪਿਆ ਅਮੋਲਕ ਹੈ ਉਹ। ਆਖੈ ਦਾਨਵ ਆਖੈ ਦੇਵ, ਆਖੈ ਸੁਰ ਨਰ ਮੁਨ ਜਨ ਸੇਵ। ਚਾਹੇ ਕੋਈ ਦਾਨਵ ਨੇ, ਦੈਂਤ ਨੇ, ਚਾਹੇ ਦੇਵਤੇ ਨੇ, ਇਸ ਗੱਲ ਤੇ ਤਾਂ ਸਾਰਿਆਂ ਨੂੰ ਝੁਕਣਾ ਹੀ ਪਿਆ ਹੈ ਕਿ ਉਸ ਦੇ ਗੁਣਾਂ ਦਾ ਤੇ ਉਸ ਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ, ਅਮੋਲਕ ਨੇ। ਚਾਹੇ ਦੇਵਤੇ ਨੇ, ਚਾਹੇ ਮਨੁੱਖ ਨੇ, ਮੁਨੀ ਜਨ ਨੇ, ਚੰਗੇ ਪੁਰਸ਼ ਨੇ, ਸਾਰੇ ਨੂੰ ਇਹ ਗੱਲ ਮੰਨਣੀ ਪਈ ਹੈ। ਆਖੈ ਸੁਰ ਨਰ ਮੁਨਿ ਜਨ ਸੇਵ, ਕੇਤੇ ਆਖਹਿ ਆਖਣ ਪਾਹੇ, ਕੇਤੇ ਕਹਿ ਕਹਿ ਉਠ ਉਠ ਜਾਹੇ। ਕਿੰਨੇ ਨੇ ਜਿਹੜੇ ਆਖ ਰਹੇ ਨੇ, ਬਿਆਨ ਕਰ ਰਹੇ ਨੇ, ਕਿੰਨੇ ਬਿਆਨ ਕਰਦੇ ਕਰਦੇ ਸੰਸਾਰ ਤੋਂ ਚਲੇ ਗਏ ਹਨ। ਏਤੇ ਕੀਤੇ ਹੋਰ ਕਰੇਹਿ ਤਾਂ ਆਖ ਨ ਸਕਹਿ ਕੇਈ ਕੇ। ਤੂੰ ਜਿੰਨੇ ਕੀਤੇ ਨੇ, ਇਸ ਤੋਂ ਪਰੇ ਹੋਰ ਵੀ ਪੈਦਾ ਕਰੇਗਾ। ਰੋਜ਼ ਰਚਨਾ ਰਚ ਰਿਹਾ ਹੈ। ਏਤੇ ਕੀਤੇ ਹੋਰ ਕਰੇ ਤਾਂ ਵੀ ਤਾਂ ਆਖ ਨ ਸਕਹਿ ਕੇਈ ਕੇ। ਕੋਈ ਵੀ ਆਖ ਨਹੀਂ ਸਕੇਗਾ ਤੇਰੀ ਕੀਮਤ ਕੀ ਹੈ, ਤੇਰੇ ਗੁਣਾਂ ਦਾ ਅੰਤ ਕੀ ਹੈ, ਕਿਸ ਦੇ ਬਰਾਬਰ ਨੇ, ਕੀ ਤੁਲਨਾ ਕਰੇਗਾ। ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਜਿੰਨਾ ਕੁ ਉਸ ਨੂੰ ਭਾਉਂਦਾ ਹੈ, ਓਨਾ ਪਸਾਰਾ ਪਸਾਰ ਲੈਂਦਾ ਹੈ ਵੱਡਾ। ਇਹ ਮੌਜ ਉਸ ਦੀ ਹੈ। ਸਮੇਟੇ ਕਿ ਹੋਰ ਵਿਸਥਾਰ ਦੇ ਦੇਵੇ, ਆਪ ਹੀ ਜਾਣਦਾ ਹੈ। ਨਾਨਕ ਜਾਣੈ ਸਾਚਾ ਸੋਏ। ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਐ ਸਿਰ ਗਾਵਾਰਾਂ ਗਾਵਾਰ। ਜੇ ਕੋਈ ਬੜਬੋਲਾ ਪੁਰਸ਼, ਬੜਬੋਲਾ ਜੋ ਅਕਲ ਨਾਲ ਨਾ ਬੋਲੇ, ਸਚਾਈ ਨੂੰ ਸਮਝੇ ਨਾ, ਵੈਸੇ ਹੀ ਬਿਆਨ ਦੇਣ ਲੱਗ ਪਵੇ ਤੇ ਆਖੇ ਮੈਂ ਅੰਤ ਪਾ ਲਾਂਗਾ, ਇੱਥੇ ਹੀ ਅੰਤ ਹੈ, ਇਸ ਤੋਂ ਪਰੇ ਕੁਝ ਨਹੀਂ। ਇਸ ਤਰ੍ਹਾਂ ਦਾ ਫਾਲਤੂ ਗੱਲਾਂ ਕਰਨ ਵਾਲਾ ਮਨੁੱਖ ਗਾਵਾਰਾਂ ਦਾ ਗਾਵਾਰ, ਮੂਰਖਾਂ ਦਾ ਮੂਰਖ, ਪਸ਼ੂਆਂ ਦਾ ਪਸ਼ੂ ਮੰਨਿਆ ਜਾਵੇਗਾ। ਜੇ ਕੋ ਆਖੈ ਬੋਲ ਵਿਗਾੜ, ਐਵੇਂ ਬਕੜਵਾਹ ਕਰਨ ਵਾਲੇ ਲੋਕ, ਕਿਸੇ ਅਰਥ ਜ਼ਿੰਦਗੀ ਨਹੀਂ ਲੱਗਦੀ ਉਹਨਾਂ ਦੀ। ਤਾਂ ਲਿਖੀਐ ਸਿਰ ਗਾਵਾਰਾਂ ਗਾਵਾਰ। ਮੂਰਖਾਂ ਸਿਰ ਮੂਰਖ ਹੈ, ਜੇ ਮੰਨੇ ਨਾਹੀ ਨਾਉ। ਜੋ ਉਸ ਮਾਲਕ ਦੇ ਨਾਮ ਤੋਂ ਮੁਨਕਰ ਹੈ, ਉਹ ਮੂਰਖਾਂ ਦਾ ਸਰਦਾਰ ਹੈ। ਵਾਹਿਗੁਰੂ ਜੀ ਕਿਰਪਾ ਕਰਨ, ਮਨੁੱਖਾ ਜਨਮ ਮਿਲਿਆ ਹੈ ਤਾਂ ਇਸ ਦਾ ਸਹੀ ਲਾਹਾ ਲੈ ਸਕੀਏ। ਉਸ ਦੇ ਗੁਣਾਂ ਦੀ ਵਿਚਾਰ ਕਰਦੇ ਕਰਦੇ ਭਰ ਜਾਈਏ ਅਚਰਜਤਾ ਨਾਲ, ਹੈਰਾਨੀਆਂ ਨਾਲ, ਤੇ ਉਸ ਤੋਂ ਸਦਕੇ ਹੋਵੀਏ। ਬੜਾ ਆਨੰਦ ਹੈ ਇਸ ਅਚਰਜਤਾ ਵਿੱਚ, ਕਿਉਂਕਿ ਅਚਰਜਤਾ ਵਿੱਚ ਅਹੰਕਾਰ ਨਹੀਂ ਬਚਦਾ। ਅਚਰਜਤਾ ਦਾ ਮਤਲਬ ਵੀ ਇਹ ਹੈ ਕਿ ਮੇਰੀ ਸਮਝ ਤੋਂ ਬਹੁਤ ਅਗਾਂਹ ਦੀ ਬਾਤ ਹੈ। ਝੁਕ ਜਾਓਗੇ, ਝੁਕਣ ਵਿੱਚ ਹੀ ਸੁੱਖ ਹੈ। ਮਾਲਕ ਰਹਿਮਤ ਕਰੇ।
ਇਸ ਲਾਹੇ ਨੂੰ ਅਸੀਂ ਖੱਟ ਸਕੀਏ। ਭੁੱਲਾਂ ਖਿਮਾ ਕਰ ਦੇਣੀਆਂ। ਗੁਰਮਤਿ ਵਿਚਾਰਾਂ ਵਾਹਿਗੁਰੂ ਜੀ ਸਾਡੇ ਸਭਨਾਂ ਦੇ ਹਿਰਦਿਆਂ ਵਿੱਚ ਵਸਾਉਣ ਦੀ ਕਿਰਪਾ ਕਰਨ, ਇਹ ਅਰਦਾਸ ਹੈ। ਜੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ, ਤੇ ਕੇਵਲ ਕਰੋ ਹੀ ਨਹੀਂ, ਇਸ ਦੇ ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਵਿੱਚ ਹਿੱਸਾ ਪਾਉਣ ਲਈ ਆਪ ਕਰਨ ਦੇ ਨਾਲ ਨਾਲ ਦੂਜੀ ਸੰਗਤ ਨੂੰ ਵੀ ਪ੍ਰੇਰਨਾ ਕਰੋ, ਸ਼ੇਅਰ ਕਰੋ। ਜਿਨ੍ਹਾਂ ਅੰਦਰ ਭਾਵਨਾ ਹੈ, ਉਹ ਜੀ ਜਾਨ ਨਾਲ ਪ੍ਰਚਾਰ ਵਿੱਚ ਹਿੱਸਾ ਪਾ ਰਹੇ ਨੇ। ਮੈਂ ਫਿਰ ਕਹਿਣਾ ਚਾਹੁੰਦਾ ਹਾਂ, ਪਹਿਲੇ ਵੀ ਦੋ ਦਫਾ ਤਿੰਨ ਦਫਾ ਜ਼ਿਕਰ ਕਰ ਚੁੱਕਾ ਹਾਂ, ਸ੍ਰੀ ਰਾਜਕੁਮਾਰ ਜੀ ਵਰਲਡ ਦੇ ਮੰਨੇ ਹੋਏ ਬੈਸਟ ਇਲੂਜਨਿਸਟਾਂ ਵਿੱਚੋਂ ਨੇ, ਮੈਜਿਕ ਦੀ ਦੁਨੀਆ ਦੇ ਬਾਦਸ਼ਾਹ। ਉਹਨਾਂ ਦਾ ਬੇਟਾ ਬਹੁਤ ਅੱਛਾ ਮਾਈਂਡ ਰੀਡਰ। ਪਿਤਾ ਪੁੱਤਰ ਸਾਰੇ ਪਰਿਵਾਰ ਨੇ ਉਹ ਹਿੱਸਾ ਪਾਇਆ ਕਿ ਮੈਂ ਧੰਨਵਾਦ ਹੀ ਕਰ ਸਕਦਾ ਹਾਂ, ਲਫ਼ਜ਼ ਨਹੀਂ ਜਿਨ੍ਹਾਂ ਨਾਲ ਧੰਨਵਾਦ ਕਰ ਸਕਾਂ। ਬਹੁਤ ਬਹੁਤ ਇਉਂ ਹੀ ਸਾਰੇ ਰਲ ਮਿਲ ਕੇ ਜੇ ਆਪਾਂ ਯੋਗਦਾਨ ਪਾਈਏ, ਜੇ ਸ੍ਰੀ ਰਾਜਕੁਮਾਰ ਜੀ 10,000 ਤੱਕ ਵਿਊ ਲਿਜਾ ਸਕਦੇ ਨੇ ਤੇ ਬਾਕੀ ਹਿੱਸਾ ਪਾਉਣ ਤਾਂ ਬਾਕੀ ਯੋਗਦਾਨ ਵੀ ਕੰਮ ਆਵੇਗਾ। ਗੁਰਬਾਣੀ ਪ੍ਰਚਾਰ ਵਿੱਚ ਭਾਈ ਹਿੱਸਾ ਪਾਉਣ ਦਾ ਤਰੀਕਾ ਬੜਾ ਆਸਾਨ ਹੈ। ਗਰੁੱਪ ਬਣਾਇਆ, ਉਸ ਵਿੱਚ ਭੇਜ ਦਿਓ, ਸ਼ੇਅਰ ਹੋ ਗਿਆ। ਸਾਰਿਆਂ ਨੂੰ ਪ੍ਰੇਰਨਾ ਕਰੋ ਸਬਸਕ੍ਰਾਈਬ ਕਰਨ ਦੀ, ਚੰਗੇ ਕਮੈਂਟਸ ਦਿਓ ਕਿ ਅਸੀਂ ਹੋਰ ਤਰੱਕੀ ਕਰੀਏ। ਇੰਨੀਆਂ ਤਾਂ ਬੇਨਤੀਆਂ ਹਨ। ਸੋ ਆਸ ਹੈ ਆਪ ਜੀ ਜ਼ਰੂਰ ਧਿਆਨ ਦਿਓਗੇ ਤੇ ਇਸ ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਵਿੱਚ ਇਸ ਢੰਗ ਨਾਲ ਹਿੱਸਾ ਪਾਓਗੇ। ਭੁੱਲਾਂ ਖਿਮਾ ਕਰਦੇ ਹਾਂ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।